ਸਤਿ ਸ੍ਰੀ ਅਕਾਲ ਦੋਸਤੋ, ਅੱਜ 3 ਅਕਤੂਬਰ ਆ ਤੇ ਅੱਜ ਜਰਮਨ ਦਾ ਖਾਸ ਦਿਨ ਆ। 2 ਅਕਤੂਬਰ ਨੂੰ ਗਾਂਧੀ ਸਾਹਿਬ ਹੁਣੀ ਜਨਮ ਲੈਂਦੇ ਆ ਤੇ 3 ਅਕਤੂਬਰ ਦਾ ਇਤਿਹਾਸਕ ਦਿਨ ਇਸ ਕਰਕੇ ਕਿ ਇਸ ਦਿਨ ਜਰਮਨ ਇਕੱਠਾ ਹੋਇਆ ਸੀ। ਹੁਣ 3 ਅਕਤੂਬਰ 1990 ਨੂੰ ਜਸ਼ਨ ਆਜ਼ਾਦੀਆਂ ਮਨਾਈਆਂ ਜਾਂਦੀਆਂ। ਹੁਣ ਇਹ ਚੀਜ਼ ਤੁਹਾਨੂੰ ਦੱਸਣੀ ਆ ਵੀ ਆਹ ਜਿਹੜਾ ਏਰੀਆ ਇਹ DDR 'ਚ ਸੀ ਤੇ ਦੂਜਾ ODR। ਸ਼ਾਇਦ ਜਰਮਨ ਦੋ ਹਿੱਸਿਆਂ 'ਚ ਜਿਹੜਾ ਹੈਗਾ, ਇੱਕ DDR 'ਚ, ਇੱਕ ਜਰਮਨ ਰਿਪਬਲਿਕ ਸੀਗਾ। ਅੱਜ ਸਾਰੇ ਛੁੱਟੀ ਆ, ਸਾਰੇ ਹੀ ਜਰਮਨ ਛੁੱਟੀ, ਤੁਹਾਨੂੰ ਕੋਈ ਜੀਅ ਪਰਿੰਦਾ ਨਜ਼ਰ ਨਹੀਂ ਆਊਗਾ। ਤੇ ਤੁਹਾਨੂੰ ਪ੍ਰੂਫਾਂ ਦੇ ਨਾਲ ਹਰ ਚੀਜ਼ ਮੈਂ ਦਿਖਾਊਂਗਾ। ਚਲੋ ਜਿੰਨੀ ਕੁ ਮੈਨੂੰ ਨੌਲੇਜ ਮਿਲੀ ਆ ਜਾਂ ਦੱਸਿਆ ਕਿਸੇ ਭੈਣ ਭਰਾ ਨੇ ਕਿ ਬਰਲਿਨ ਵਾਲੀ ਕੰਧ ਢਾਈ ਸੀ, ਜਰਮਨ ਦੋ ਹਿੱਸਿਆਂ 'ਚ ਇੱਕ 'ਚ ਹੋ ਗਿਆ। ਆਹ ਹੁਣ ਅਸੀਂ ਸਮਝ ਲਓ ਕਿ ਜਿੱਦਾਂ ਪਾਕਿਸਤਾਨ 'ਚ ਫਿਰਨ ਡਏ ਆ, ਜਿੱਦਾਂ ਕਹਿ ਲਓ ਕਿ DDR 'ਚ ਆ, ਜਿੱਥੇ ਕਹਿ ਲਓ ਕਿ ਅਮਰੀਕਾ ਦਾ ਰਾਜ ਸੀ, ਦੂਜੇ ਬੰਨੇ ਕਹਿ ਲਓ ਕਿ ਤੁਸੀਂ ਰਸ਼ੀਆ ਦਾ ਰਾਜ ਸੀਗਾ, ਇੱਦਾਂ ਹੀ ਮੰਨ ਲਓ ਹੁਣ। ਸੋ ਆਹ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਆਹ ਦੇਖੋ ਪਿੰਡ ਦਾ ਮਾਹੌਲ, ਇੱਕ ਲਾਇਬ੍ਰੇਰੀ ਬਣੀ ਆ, ਸਾਰਾ ਕੁਛ ਆ। ਇਹ ਪਿੰਡ ਲੰਘਦੇ ਸਾਰ ਬੁਰਜੀਆਂ ਆ ਰਹੀਆਂ, ਉਹ ਬੁਰਜੀਆਂ ਤੇ ਹਰ ਇੱਕ ਚੀਜ਼ ਲਿਖੀ ਹੋਈ, ਇਤਿਹਾਸ ਲਿਖਿਆ ਹੋਇਆ ਵਾ ਵੀ ਕਦੋਂ ਕਿੰਨੇ ਵਜੇ ਇਹ ਬਾਰਡਰ ਖੋਲ੍ਹ ਦਿੱਤਾ ਗਿਆ ਸੀ, ਕਿੰਨੇ ਵਜੇ ਇਹ ਦੇਸ਼ ਇੱਕ ਹੋ ਗਿਆ ਸੀਗਾ, ਕਦੋਂ ਯੂਰੋ ਚੱਲ ਪਿਆ ਸੀ, ਕਦੋਂ ਮਾਰਕ ਸੀਗੇ। ਇਹ ਸਾਰੀਆਂ ਗੱਲਾਂ ਵੀਡੀਓ 'ਚ ਬਿਆਨ ਕਰਾਂਗੇ। ਪਰ ਦੋ ਦੇਸ਼ ਅਲੱਗ ਹੁੰਦੇ ਵੇਖੇ ਆ, ਦੋ ਦੇਸ਼ ਜੁੜਨ ਵਾਲੀ ਜਿਹੜੀ ਗੱਲ ਆ ਨਾ, ਇਹ ਕਿਤੇ ਘੱਟ ਸੁਣੀ ਹੋਊਗੀ। ਵੇਖੋ ਕਿੱਡੇ ਕਿੱਡੇ ਸੇਬਾਂ ਦੇ ਬੂਟੇ ਆ, ਕਿੰਨੀ ਖੁਸ਼ਹਾਲੀ ਪਿੰਡਾਂ ਦੇ ਵਿੱਚ, ਕਿੰਨੀਆਂ ਜੰਗਾਂ ਯੁੱਧਾਂ, ਕਿੰਨੇ ਲੜਾਈ ਝਗੜੇ ਹੋਏ ਹੋਣਗੇ, ਕਿੱਦਾਂ ਕਿਸਾਨ ਆ ਵੇਖੋ ਇੱਥੇ ਟਰੈਕਟਰ ਲਾ ਕੇ ਬੈਠੇ ਆ। ਆਹ ਦੇਖੋ ਹੁਣ ਭੇਡਾਂ, ਭੇਡਾਂ ਤੁਹਾਨੂੰ ਦਿਖਾਉਂਦੇ ਆ ਬਾਬਿਓ, ਇੱਕ ਮਿੰਟ, ਚੁਗਣ ਡਈਆਂ। ਆਹ ਦੇਖੋ ਭੇਡਾਂ ਚੁਗਣ ਡਈਆਂ ਖੇਤਾਂ ਦੇ ਵਿੱਚ। ਮੈਨੂੰ ਹੁਣ ਭਾਵੇਂ 5 ਮਿੰਟ ਗੱਡੀ ਖਿਲਾਰਨੀ ਪਵੇ, ਪਰ ਮੈਂ ਇਹ ਚੀਜ਼ ਤੁਹਾਨੂੰ ਦਿਖਾ ਕੇ ਜਾਣੀ ਆ। ਆਹ ਦੇਖੋ ਘਰ, ਇਹ ਬਾਰਡਰ ਹੇਸਨ ਤੇ ਤਰੁੰਗਨ ਦਾ। ਆ ਜਾਓ, ਆਹ ਇੱਕ ਸਬੂਤ ਤੁਹਾਨੂੰ ਵੱਡਾ ਦੇ ਕੇ ਚੱਲਿਆ, ਪੜ੍ਹੋ ਕੀ ਲਿਖਿਆ ਸੀਗਾ। ਆਹ ਦੇਖੋ, ਆਹ ਜਿਹੜੀ ਲੀਕ ਆ ਨਾ ਉੱਤੇ, ਆਹ ਥੱਲੇ ਸਪੇਨ ਦਾ ਹਿੱਸਾ, ਆਹ ਜਿਹੜੀ ਲੀਕ ਆ ਨਾ, ਉਹ ਜਰਮਨ ਦੇ ਦੋ ਟੁਕੜੇ ਸੀਗੇ, ਉਹ ਖਤਮ ਹੋ ਕੇ ਇੱਕ ਜਰਮਨ ਬਣ ਗਿਆ। Hier waren Deutschland und Europa bis 2 Februar 1990, 15 ਵਜੇ ਜਿਹੜਾ ਸੀਗਾ ਸ਼ਾਮੀਂ ਇਹ ਦੇਸ਼ ਇਕੱਠਾ ਹੋ ਗਿਆ। 1990 ਦੀ ਗੱਲ ਆ, ਫਰਵਰੀ 2।
ਇਹ ਸ਼ਾਇਦ ਇੱਕ ਮਹੀਨਾ ਪਹਿਲਾਂ ਕਿਤੇ ਜਨਵਰੀ ਆ ਗਿਆ ਵਿੱਚ ਜਰਮਨ ਦੇ ਕਿ ਦੋ ਦੇਸ਼ ਇਕੱਠੇ ਹੋ ਗਏ ਹਨਾ। ਹੁਣ ਇੱਕ ਤੁਹਾਨੂੰ ਹੋਰ ਸਬੂਤ ਦਿੰਦੇ ਆ ਕਿ ਜਿਹੜਾ ਆਹ ਦੇਖੋ ਬੁਰਜੀਆਂ ਲੱਗੀਆਂ, ਇੱਥੇ ਚੈੱਕ ਪੋਸਟਾਂ ਹੁੰਦੀਆਂ ਸੀਗੀਆਂ। ਇੱਥੇ ਹੋ ਸਕਦਾ ਆਰਮੀ ਪਤਾ ਨਹੀਂ ਅਮਰੀਕਾ ਦੀ ਹੀ ਕਿ ਜਾਂ ਰਸ਼ੀਆ ਦੀ, ਕੋਈ ਦੋਵੇਂ ਆਰਮੀਆਂ ਖੜਦੀਆਂ ਹੋਣਗੀਆਂ। ਆਹ ਦੇਖੋ, ਆਹ ਦੇਖੋ ਨਿਸ਼ਾਨੀ ਲੱਗੀ ਵੇਖਣ ਡੇ ਨਾ ਜਰਮਨ ਦੀ। ਇਹ ਬਾਰਡਰ ਆ, ਬਾਰਡਰ ਨੂੰ ਡੁੱਚ 'ਚ ਕਹਿੰਦੇ ਗ੍ਰੈਂਸ। ਆਹ ਲਿਖੋ ਬਾਹਰ ਲਿਖਿਆ ਵੀ ਆ। ਹੁਣ ਅਸੀਂ ਬਾਰਡਰ ਪਾਰ ਕਰਕੇ ਮੰਨ ਲਓ ਕਿ ਅਸੀਂ ਤੁਰੰਗਨ ਤੋਂ ਹੇਸਨ 'ਚ ਵੜ ਗਏ ਹਾਂ। 16 ਸਟੇਟਾਂ ਵਾ ਜਰਮਨ ਦੀਆਂ ਤੇ ਪਤਾ ਨਹੀਂ ਹੁਣ ਹੇਸਨ ਤੇ ਤੁਰੰਗਨ ਤੇ ਕਿਹੜੀ ਕਿਹੜੀ ਆ, ਪਰ ਜਿੱਦਾਂ ਇੱਥੇ ਮਨਾਇਆ ਜਾ ਰਿਹਾ, ਥੋੜ੍ਹਾ ਚਿਰ ਪਹਿਲਾਂ ਹੀ ਪਤਾ ਲੱਗਾ ਵੀ ਕਿੱਦਾਂ ਇੱਥੋਂ ਅਮਰੀਕਾ ਦੀ ਆਰਮੀ ਵਾਪਸ ਚਲ ਗਈ, ਕਿੱਦਾਂ ਇੱਥੋਂ ਰਸ਼ੀਆ ਚਲ ਗਿਆ ਵਾਪਸ। ਜਿਸ ਏਰੀਏ 'ਚ ਮੈਂ ਫਿਰਨ ਡਿਆ ਵਾਂ, ਹੁਣ ਜਾਣਾ ਥੋੜ੍ਹਾ ਜਿਹਾ ਮੁਸ਼ਕਲ ਆ ਦਿੰਦਾ। ਤੇ ਇਸ ਟਿੱਬਿਆਂ ਦੇ ਉੱਤੇ ਨਾ ਪੂਰੇ ਸਿਖਰ ਦੇ ਉੱਤੇ ਰੋਮੀਓ ਦੇ ਕੈਂਪ ਸੀਗੇ, ਰੋਮੀਓ ਦੇ ਕੈਂਪ ਉਹ ਵੀ ਚੁੱਕ ਲਏ ਗਏ, ਪਰ ਨਿਸ਼ਾਨੀਆਂ ਉੱਥੇ ਵੀ ਲਾ ਕੇ ਗਏ ਵੀ ਸਾਡਾ ਇੰਨੇ ਵਜੇ ਤੱਕ ਰਾਜ ਰਿਹਾ। ਜੰਗਾਂ ਯੁੱਧਾਂ ਕਾਰਨ ਜਰਮਨ ਬਹੁਤ ਥੱਲੇ ਲੱਗ ਗਿਆ ਸੀ, ਕਰੰਸੀ ਮਿੱਟੀ ਦੇ ਭਾਅ ਹੋ ਗਈ ਸੀਗੀ। ਫਿਰ ਮਾਰਕ ਚੱਲੇ, ਜਿੱਦਾਂ ਕਹਿ ਲਓ ਕਿ ਇਹਨਾਂ ਨੇ ਫਿਰ ਫੈਕਟਰੀਆਂ, ਸਕੂਲ ਬਣਾਏ, ਤਰੱਕੀ ਵਾਲੇ ਬੰਨੇ ਗਏ, ਲੜਾਈ ਛੱਡੀ। ਤੇ ਵੇਖ ਲਓ ਵੀ ਜਰਮਨ ਦੇ ਕਿੰਨੇ ਕਿੰਨੇ ਵਧੀਆ ਕਾਰਾਂ ਦੇ ਕਾਰਖਾਨੇ ਆ, ਅਸਲਾ ਵੀ ਬਣਾਉਣ ਡੇ ਆ, ਸਾਰਾ ਕੁਝ ਕਰਦੇ ਆ। ਤੇ ਇਹਨਾਂ ਦੀ ਮਿਹਨਤ ਨੂੰ ਸਲੂਟ ਆ ਕਿ ਜਰਮਨ ਫੇਰ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ। ਤੇ ਜਿਹੜੇ ਭਰਾ ਪੜ੍ਹੇ ਲਿਖੇ ਆ, ਨੈੱਟ 'ਚ ਕੱਢ ਕੇ ਵੇਖ ਲਿਓ ਕਿ ਇਹਦੀ GDP ਇਸ ਟਾਈਮ ਕੁੱਤੀਆਂ ਘੀਰਾਂ ਦੇ ਚੜਾਉਣ ਡਈ ਆ। ਆਹ ਦੇਖੋ ਕਿੰਨੇ ਹਜ਼ਾਰਾਂ ਸਾਲ ਪੁਰਾਣੇ ਚਰਚਾਂ ਦੇਖ ਲਓ, ਪਿੰਡ ਦੇਖ ਲਓ, ਕਿੱਦਾਂ ਕਿੱਦਾਂ ਦੀਆਂ ਸ਼ੀਲਡਾਂ ਲਾਈਆਂ ਇਹ ਦੇਖ ਲਓ, ਕਿੱਦਾਂ ਕਿੱਦਾਂ ਦੇ ਕਾਰੋਬਾਰ ਇਹਨਾਂ ਦੇ ਇਹ ਦੇਖ ਲਓ। ਆਹ ਵੇਖਿਓ ਹੁਣ ਉਧਰੋਂ ਜਿਹੜਾ ਜੰਗਲ 'ਚ ਘੁੰਮ ਕੇ ਆਇਆ ਨਾ, ਤੇ ਇੱਥੇ ਵੀ ਨਿਸ਼ਾਨੀ ਲੱਗੀ ਆ। ਕੱਲੀ ਕੱਲੀ ਚੀਜ਼ ਦਾ ਪ੍ਰੂਫ ਦਊਂਗਾ। ਆਹ ਉਹ ਦੇਖੋ ਬਾਰਡਰ ਦੀ ਨਿਸ਼ਾਨੀ ਆ, ਕੰਧ ਇੰਨੀ ਕੁ ਨਾ ਰਹਿਣ ਦਿੱਤੀ ਆ ਕਿ ਸ਼ਾਇਦ ਇੱਥੇ ਵੀ ਚੈੱਕ ਪੋਸਟ ਹੋਊਗੀ ਜਾਂ ਕੁਝ ਹੋਊਗਾ। ਆਹ ਵੇਖੋ ਇੰਨੀ ਕੁ ਕੰਧ ਇਹਨਾਂ ਰਹਿਣ ਦਿੱਤੀ ਆ। ਹੁਣ ਕੰਧ ਤੇ ਵੇਖਦੇ ਕਿ ਕੀ ਲਿਖਿਆ ਜਾਂ ਕਿੱਦਾਂ, ਕੰਧ ਹੀ ਰਹਿ ਗਈ ਕੱਲੀ ਇੰਨੀ ਕੁ। ਤੇ ਆ ਜਾਓ ਤੁਹਾਨੂੰ ਹੋਰ ਵੀ ਦਿਖਾਉਂਦੇ ਗੱਡੀ ਪਵਾਂਗੇ। ਆਹ ਦੇਖੋ ਲਿਖਿਆ ਨਾ ਇੱਥੇ 1999 'ਚ ਇੱਥੇ 10 ਵਜੇ ਦੇ ਨਾਲ ਕੰਮ ਇਕੱਠਾ ਹੋ ਗਿਆ ਸੀਗਾ। ਇੱਥੇ ਇੱਕ ਸਾਲ ਪਹਿਲਾਂ ਹੀ, 3-4 ਮਹੀਨੇ ਪਹਿਲਾਂ ਹੀ ਕੰਮ ਸ਼ਾਰਪ ਹੋ ਗਿਆ ਸੀਗਾ ਇੱਧਰ।
ਆਹ ਨਹਿਰ ਤੋਂ ਵੰਡਿਆ ਗਿਆ ਇਹ। ਆਹ ਦੇਖੋ ਲੂਣ ਵਾਲੇ ਪਹਾੜ। ਤੇ ਹੁਣ ਜਰਮਨ ਸਾਰਾ ਇੱਕ ਆ, ਬੋਲੀ ਇੱਕ ਆ, ਯੂਰੋ ਚੱਲਦਾ ਵਾ, ਇੱਕ ਦੇ 90 95 ਬਣਦੇ ਆ। ਤਾਂ ਬਹੁਤ ਪੰਜਾਬੀ ਆਪਣਾ ਇੱਥੇ ਆ। ਚੱਲ ਗੱਲ ਮੇਰੇ ਵਰਗੇ, ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਪੜ੍ਹਿਆ ਲਿਖਿਆ, 10 ਪਾਸ ਆ, ਹੋ ਸਕਦਾ ਮੇਰੇ ਵਰਗੇ ਅਨਪੜ੍ਹ ਕੋਲ ਥੋੜ੍ਹੀ ਬਹੁਤੀ 19 21 ਬੋਲਦੇ ਹੋ ਜੇ ਤੇ ਉਹਦੇ ਵਾਸਤੇ ਸੌਰੀ ਭਾਈ। ਤੇ ਦੂਜੀ ਗੱਲ ਆ ਵੀ ਦੇਖੋ ਕਿੱਡੇ ਕਿੱਡੇ ਪੁਰਾਣੀਆਂ ਵੈਨਾਂ ਘਰੇ ਲਾਈਆਂ ਉਹਨਾਂ ਨੇ ਹਿਟਲਰ ਦੇ ਵੇਲੇ ਦੀਆਂ। ਦੇਖੋ ਕਿੱਡੇ ਕਿੱਡੇ ਇੱਟਾਂ ਦੇ ਪੁਰਾਣੇ ਘਰ ਆ। ਕੋਈ ਗੱਲ ਰਹਿ ਜੇ ਤੇ ਮਾਫ ਕਰਨਾ, ਜਿੰਨੀ ਕੁ ਸਮਝ ਸੀ ਉਨੀ ਕੁ ਗੱਲ ਕਰ ਲਈ, ਬਾਕੀ ਗੁਰੂ ਨਾਨਕ ਜਾਣਦਾ। ਸੋ ਆਹ ਗੱਲਾਂ ਬਾਤਾਂ ਹੁੰਦੀਆਂ ਬਾਹਰ ਦੀਆਂ, ਤੇ ਜਿੰਨੀ ਕੁ ਨੌਲੇਜ ਸੀ ਉਨੀ ਗੱਲ ਕੀਤੀ। ਬਸ ਪੇਜ ਨੂੰ ਲਾਈਕ, ਫੋਲੋ ਤੇ ਸ਼ੇਅਰ ਕਰ ਦਿਓ ਕੋਈ ਅੱਗੇ ਜਿੰਨੇ ਕੁ ਜੋਗੇ ਹੈਗੇ ਆ। ਹੁਣ ਕਈ ਵਾਰੀ ਕੀ ਹੁੰਦਾ ਕਿ ਯਾਰ ਕਈ ਬੰਦੇ ਸੋਚਦੇ ਵੀ ਯਾਰ ਤੂੰ ਆਹ ਇੱਦਾਂ ਕਿਹਾ, ਉੱਦਾਂ ਕਿਹਾ, ਜਾਂ ਜਿੱਦਾਂ ਵੀ ਆ। ਅੱਜ ਦਾ ਦਿਨ ਤੁਹਾਨੂੰ ਦੱਸਤਾ ਵੀ ਇੰਨੀ ਕੁ ਮੈਨੂੰ ਨੌਲੇਜ ਸੀਗੀ, ਇਹਦੇ ਬਾਰੇ ਮੈਂ ਇੰਨਾ ਜ਼ਿਕਰ ਕਰਤਾ। ਧੰਨਵਾਦ।